BATALA ਨੇੜੇ ਪਿੰਡ ਜੈਂਤੀਪੁਰ ਵਿਖੇ ਸਮੁੱਚੀ ਕਾਂਗਰਸ ਪਾਰਟੀ ਦੇ ਲੀਡਰਸ਼ਿਪ ਪਹੁੰਚੀ, ਇੱਕ ਵੱਡੀ ਮੀਟਿੰਗ ਨੂੰ ਸੰਬੋਧਨ ਕੀਤਾ। ਇਸ ਮੌਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਤੋਂ ਇਲਾਵਾ ਕਈ ਮੌਜੂਦਾ ਵਿਧਾਇਕ ਅਤੇ ਸਾਬਕਾ ਵਿਧਾਇਕ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ। ਗੱਲਬਾਤ ਦੌਰਾਨ ਰਾਜਾ ਵੜਿੰਗ ਨੇ ਕਿਹਾ ਕਿ ਪੰਜਾਬ ਦੇ ਕਾਨੂੰਨ ਵਿਵਸਥਾ ਨੂੰ ਤੁਸੀਂ ਜਾਣਦੇ ਹੀ ਹੋ। ਨਾਲ ਹੀ ਇਸ ਮੌਕੇ ਬੋਲਦਿਆਂ ਸਾਬਕਾ ਵਿਧਾਇਕ ਜੀਰਾ ਨੇ ਵੀ ਕਿਹਾ ਕਿ ਜੋ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ, ਜਿਸ ਨੇ ਇੱਕ ਸੋਸ਼ਲ ਮੀਡੀਆ ਚਲਾਉਣ ਵਾਲੀ ਮਹਿਲਾ ਦਾ ਕਤਲ ਕੀਤਾ ਹੈ, ਗੁਰਸਿੱਖ ਕਦੀ ਵੀ ਮੈਦਾਨ ਛੱਡ ਕੇ ਨਹੀਂ ਭੱਜਦਾ। ਕੋਈ ਵੀ ਕੰਮ ਹੈ, ਇਸ ਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਕਰਨਾ ਚਾਹੀਦਾ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਬੰਟੀ ਸਹੋਤਰਾ ਦੀ ਖਾਸ ਰਿਪੋਰਟ ਜੈਂਤੀਪੁਰ ਤੋਂ।
ਇਹ ਤੁਸੀਂ ਮੈਂ ਗੱਲ ਕਵਾਂਗਾ ਕਿ ਪਹਿਲੇ ਦਿਨੋਂ ਹੀ ਦੇਖ ਰਹੇ ਹਾਂ ਕਿ ਪੰਜਾਬ ਦੇ ਹਾਲਾਤ ਜਿਹੜੇ ਉਹ ਬਹੁਤ ਮਾੜੇ ਆ, ਔਰ ਮੈਂ ਗੱਲ ਕਹਿੰਦਾ ਕਿ ਹਰੇਕ ਬੰਦੇ ਨੂੰ ਜਿਹੜਾ ਕਿ ਸੋਸ਼ਲ ਮੀਡੀਆ ਤੇ ਆਪਦੀ ਗੱਲ ਰੱਖਣ ਦਾ ਅਧਿਕਾਰ ਆ, ਔਰ ਹਰੇਕ ਆਵਾਜ਼ ਨੂੰ ਜਿਹੜਾ ਦਬਾਉਣ ਲਈ ਜਿਹੜਾ ਗੈਂਗਸਟਰ ਗੈਂਗਸਟਰਾਂ ਦਾ ਜਿਹੜਾ ਉਹ ਸਹਾਰਾ ਲਿਆ ਜਾ ਰਿਹਾ। ਕਿਤੇ ਗੈਂਗਸਟਰ ਦਬਾਉਂਦੇ ਨੇ, ਕਿਤੇ ਲੀਡਰ ਦਬਾ ਰਹੇ ਨੇ। ਜਿਵੇਂ ਕਿ ਮੌਜੂਦਾ ਸਰਕਾਰ ਮੌਜੂਦਾ ਸਰਕਾਰ ਕਹਿੰਦੀ ਕਿ ਸਾਡੇ ਖਿਲਾਫ ਜਿਹੜਾ ਆਵਾਜ਼ ਚੁੱਕੇਗਾ, ਉਹ ਆਵਾਜ਼ ਦੇ ਉੱਪਰ ਪਰਚੇ ਦਰਜ ਕਰਾਂਗੇ, ਔਰ ਇਸ ਕਰਕੇ ਲੋਕਾਂ ਦੀ ਆਜ਼ਾਦੀ ਨੂੰ ਜਿਹੜਾ ਕਿ ਉਹ ਦਬਾਇਆ ਜਾ ਰਿਹਾ। ਜੋ ਲੋਕਾਂ ਲੋਕ ਜਿਹੜੇ ਉਹ ਖੁੱਲ੍ਹ ਚਾਹੁੰਦੇ ਆ, ਔਰ ਖੁੱਲ੍ਹ ਜਿਹੜੀ ਆ ਉਹ ਕਾਂਗਰਸ ਸਰਕਾਰ ਦੇ ਵਿੱਚ ਹੀ ਮਿਲ ਸਕਦੀ।
ਕੀ ਸੋਚਦੇ ਹੋ?
ਅਪਡੇਟ ਦੇ ਰਹੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਫਰਾ- ਵਿਦੇਸ਼ ਭੱਜਣ ਚ ਕਾਮਯਾਬ ਹੋ ਗਿਆ।
ਕਹਿੰਦਾ ਨਿਕਲ ਗਿਆ ਜੀ।
ਗੱਲ ਇਹ ਆ ਕਿ ਜਿਹੜਾ ਗੁਰੂ ਦਾ ਸਿੱਖ ਆ, ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਸੀ ਜਦੋਂ ਭਾਈ ਅੰਮ੍ਰਿਤਪਾਲ ਦੀ ਗੱਲ ਹੋਈ ਸੀ, ਜਦੋਂ ਕਹਿੰਦੇ ਕਿ ਉਹ ਫੜੇ ਨਹੀਂ ਗਏ ਜੀ, ਭੱਜ ਗਏ। ਮੈਂ ਕਿਹਾ ਗੁਰੂ ਦੇ ਸਿੱਖ ਦਾ ਕੰਮ ਨਹੀਂ ਭੱਜਣਾ। ਪਹਿਲੀ ਗੱਲ, ਜਦੋਂ ਗੁਰੂ ਦਾ ਬਾਣਾ ਪਾ ਲਈਏ, ਉਦੋਂ ਸਿੰਘਾਂ ਦਾ ਕੰਮ ਹੈ ਜੂਝਣਾ, ਔਰ ਜੇ ਕੋਈ ਕੰਮ ਕੀਤਾ ਹੈ ਤੇ ਉਹਦੀ ਜ਼ਿੰਮੇਵਾਰੀ ਚੱਕੀਏ, ਤੇ ਫਿਰ ਉਹ ਜ਼ਿੰਮੇਵਾਰੀ ਤੋਂ ਜਿਹੜਾ ਭੱਜਦਾ ਗੁਰੂ ਦਾ ਸਿੱਖ ਨਹੀਂ ਹੋ ਸਕਦਾ।
ਪੰਜਾਬ 'ਚ ਕੀ ਹੋ ਰਿਹਾ? ਕਤਲ ਕਰਕੇ ਅੰਮ੍ਰਿਤਪਾਲ ਮਹਿਰੋਂ ਅੱਜ ਤਿੰਨ ਦਿਨ ਬਾਅਦ ਪੁਲਿਸ ਕਹਿ ਰਹੀ ਹੈ ਕਿ ਵਿਦੇਸ਼ ਫਰਾਰ ਹੋ ਗਿਆ ਉਹ।
ਪੰਜਾਬ 'ਚ ਤਾਂ ਜੋ ਕੁਝ ਹੋ ਰਿਹਾ ਤੁਹਾਨੂੰ ਪਤਾ ਹੀ ਹੈ, ਲਾਅ ਐਂਡ ਆਰਡਰ ਦੀ ਕਿਸ ਪ੍ਰਕਾਰ ਦੀ ਸਥਿਤੀ ਹੈ ਸਾਰੀ ਦੁਨੀਆ ਜਾਣਦੀ ਹੈ। ਔਰ ਅਸੀਂ ਤਾਂ ਕਦੋਂ ਦੇ ਕਹਿ ਰਹੇ ਹਾਂ ਕਿ ਪੰਜਾਬ ਦੇ ਹਾਲਾਤ ਵਿਗੜਦੇ ਜਾ ਰਹੇ ਨੇ, ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ ਹੈ, ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ।
ਕੀ ਲੱਗਦਾ ਵਿਵਾਦ ਨੂੰ ਕਿਸ ਤਰ੍ਹਾਂ ਦੇਖਦੇ ਹੋ, ਅੰਮ੍ਰਿਤਪਾਲ ਮਹਿਰੋਂ ਦਾ ਸੋਸ਼ਲ ਮੀਡੀਆ ਦਾ ਜੋ ਕੰਟੈਂਟ ਹੈ, ਵਲਗਰ ਕੰਟੈਂਟ?
ਦੇਖੋ, ਗੱਲ ਇਹ ਹੈ ਕਿਸੇ ਵੀ ਚੀਜ਼ ਦੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹਰ ਗੱਲ ਹੋਣੀ ਚਾਹੀਦੀ ਹੈ। ਕਾਨੂੰਨ ਦੇ ਦਾਇਰੇ 'ਚ ਕੋਈ ਵੱਡਾ ਨਹੀਂ, ਕਾਨੂੰਨ ਤੋਂ ਕੋਈ ਵੱਡਾ ਨਹੀਂ।
ਜਿਸ ਤਰੀਕੇ ਨਾਲ ਸੰਵਿਧਾਨ ਬਚਾਓ ਰੈਲੀਆਂ ਹੋ ਰਹੀਆਂ ਨੇ, ਕਿੰਨਾ ਕੁ ਹੁੰਗਾਰਾ ਹੈ, ਕਿਵੇਂ ਦਾ ਦੇਖਦੇ ਹੋ ਸਤਾਈ ਦੇ ਵਿੱਚ ਫਿਊਚਰ?
ਬਹੁਤ ਵੱਡਾ ਹੁੰਗਾਰਾ ਹੈ। ਸੰਵਿਧਾਨ ਬਚਾਓ ਦੇ ਵਿੱਚ ਬਹੁਤ ਲੋਕ ਆ ਰਹੇ ਨੇ, ਬਹੁਤ ਭੀੜ ਉਮੜ ਰਹੀ ਹੈ ਔਰ ਲੋਕਾਂ ਨੂੰ ਇੰਟਰਸਟ ਹੈਗਾ ਕਿ ਜਿਸ ਪ੍ਰਕਾਰ ਦੇਸ਼ ਦੇ ਅੰਦਰ ਹਾਲਾਤ ਬਣੇ ਹੋਏ ਹੈ, ਸਾਰੇ ਜਿਹੜੇ ਇਸ ਗੱਲ ਲਈ ਚਿੰਤਤ ਹੈਗੇ।
ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ,
ਪਲੀਜ਼ ਰੁਕ
ਉਹਨਾਂ ਦਾ ਆਗਮਨ ਹੋ ਚੁੱਕਾ ਹੈ ਤੇ ਸਾਥੀਓ ਇਹਨਾਂ ਦਾ ਬੜੇ।